ਹਕਾਰਿਆ ਮੰਤਰੀ ਮੁਰਦਾਬਾਦ! ਹਕਾਰਿਆ ਮੰਤਰੀ ਮੁਰਦਾਬਾਦ! ਲਾਲਜੀਤ ਭੁੱਲਰ ਮੁਰਦਾਬਾਦ! ਲਾਲਜੀਤ ਭੁੱਲਰ ਮੁਰਦਾਬਾਦ! ਹਕਾਰਿਆ ਮੰਤਰੀ ਮੁਰਦਾਬਾਦ! ਬੇਵਕੂਫ ਮੰਤਰੀ ਮੁਰਦਾਬਾਦ! ਬੇਵਕੂਫ ਮੰਤਰੀ ਮੁਰਦਾਬਾਦ! ਲਾਲਜੀਤ ਭੁੱਲਰ।
ਅੱਜ ਅੰਮ੍ਰਿਤਸਰ ਦੇ ਜੀਟੀ ਰੋਡ ਅਲਫਾ 1 ਨੇੜੇ ਪ੍ਰਤਾਪ ਐਵਨਿਊ ਵਿਖੇ ਰਾਮਗੜ੍ਹੀਆ ਅਤੇ ਸਵਰਨਕਾਰ OBC ਭਾਈਚਾਰੇ ਦੇ ਆਗੂਆਂ ਨੇ ਆਪ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਦਾ ਪੁਤਲਾ ਫੂਕ ਕੇ ਉਸ ਦੀ ਉਮੀਦਵਾਰੀ ਰੱਦ ਕਰਕੇ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਇਸ ਮੌਕੇ ਤੇ ਜੱਸਾ ਸਿੰਘ ਰਾਮਗੜ੍ਹੀਆ ਭਾਈਬੰਦੀ ਦੇ ਲਾਈਫ ਮੈਂਬਰ ਸੁਰਿੰਦਰ ਸਿੰਘ ਵਿਸ਼ਾਲ, ਸਵਰਨਕਾਰ ਸਮਾਜ ਦੇ ਪ੍ਰਧਾਨ ਲਖਵਿੰਦਰ ਸਿੰਘ, ਰਾਮਗੜ੍ਹੀਆ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਅੰਮ੍ਰਿਤਪਾਲ ਸਿੰਘ ਅਤੇ ਸਵਰਨਕਾਰ ਸਮਾਜ ਸੰਘ ਪ੍ਰਧਾਨ ਵਿਕਰਮ ਸਿੰਘ ਦੇ ਨਿਰਦੇਸ਼ਾਂ ਅਨੁਸਾਰ OBC ਮੋਰਚਾ ਦੇ ਸਮੁੱਚੇ ਆਗੂਆਂ ਦੀ ਅਗਵਾਈ ਹੇਠ ਅਨੇਕਾਂ ਆਗੂਆਂ ਨੇ ਆਪ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਵੀ ਕੀਤੀ। ਇਸ ਮੌਕੇ ਆਗੂਆਂ ਨੇ ਕਿਹਾ ਕਿ ਲਾਲਜੀਤ ਸਿੰਘ ਭੁੱਲਰ ਵੱਲੋਂ ਰਾਮਗੜ੍ਹੀਆ ਤੇ ਸਵਰਨਕਾਰ ਭਾਈਚਾਰੇ ਨਾਲ ਸੰਬੰਧਿਤ ਲੋਕਾਂ ਬਾਰੇ ਦਿੱਤੇ ਬਿਆਨ ਨਾਲ ਆਮ ਆਦਮੀ ਪਾਰਟੀ ਦੇ ਆਗੂਆਂ ਦੀ ਮਾਨਸਿਕਤਾ ਜ਼ਾਹਿਰ ਹੋ ਗਈ ਹੈ। ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੋਂ ਮੰਗ ਕੀਤੀ ਕਿ ਲਾਲਜੀਤ ਸਿੰਘ ਭੁੱਲਰ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਸਾਡੇ ਭਾਈਚਾਰੇ ਵੱਲੋਂ ਆਮ ਆਦਮੀ ਪਾਰਟੀ ਦਾ ਬਾਈਕਾਟ ਕੀਤਾ ਜਾਵੇਗਾ। ਅੰਮ੍ਰਿਤਸਰ ਤੋਂ ਪੱਤਰਕਾਰ ਸਾਹਿਬ ਦਿਆਲ ਦੇ ਨਾਲ ਕੈਮਰਾਮੈਨ ਹਰੀਸ਼ ਕੁਮਾਰ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਵਿੰਦਰ ਸਿੰਘ, ਪ੍ਰਾਈਵੇਟ ਲੇਬਰ ਕੰਸਟਰਕਸ਼ਨ ਯੂਨੀਅਨ ਦਾ ਪ੍ਰੈਜ਼ੀਡੈਂਟ ਅੰਮ੍ਰਿਤਸਰ। ਮੈਂ ਲਾਲਜੀਤ ਭੁੱਲਰ ਨੂੰ ਸ਼ਰੇਆਮ ਇਹ ਚੈਲੰਜ ਕਰਦਾ ਹਾਂ ਕਿ ਇਹਨਾਂ ਨੂੰ ਰਾਮਗੜ੍ਹੀਆਂ ਬਾਰੇ ਚੰਗਾ ਇਤਿਹਾਸ ਫੋਲ ਕੇ ਵੇਖ ਲੈਣਾ ਚਾਹੀਦਾ ਸੀ। ਔਰੰਗਜ਼ੇਬ ਵੀ ਜਿਸ ਤਖਤੋ ਤਾਜ ਤੇ ਬਹਿੰਦਾ ਸੀ, ਉਹ ਵੀ ਪੁੱਟ ਕੇ ਸਾਡੇ ਰਾਮਗੜ੍ਹੀਆ ਜੱਸਾ ਸਿੰਘ ਰਾਮਗੜ੍ਹੀਆ ਨੇ ਉਹ ਦਿੱਲੀ ਤੋਂ ਪੁੱਟ ਕੇ ਘੋੜਿਆਂ ਦੇ ਮਗਰ ਬੰਨ੍ਹ ਕੇ ਅੰਮ੍ਰਿਤਸਰ ਦੇ ਵਿੱਚ ਸਥਾਪਿਤ ਕੀਤਾ ਹੈ। ਇਹਨੂੰ ਇਹ ਨਹੀਂ ਨਜ਼ਰ ਆਉਂਦਾ ਕਿ ਸਾਡੇ ਰਾਮਗੜ੍ਹੀਆਂ ਦੇ ਜਿਹੜੇ ਮਨਾਰੇ ਬੁਰਜ ਆ, ਰਾਮਗੜ੍ਹੀਆ ਬੁਰਜ ਆ, ਉਹ ਹਰਮੰਦਰ ਸਾਹਿਬ ਦੇ ਵਿੱਚ ਹਲੇ ਵੀ ਝੂਲ ਰਹੇ ਆ। ਦਿੱਲੀ ਦੇ ਉੱਤੇ ਪਹਿਲੀ ਵਾਰ ਜਿਹੜਾ ਖਾਲਸਾ ਪਰਚਮ ਲਹਿਰਾਇਆ ਸੀ, ਜੱਸਾ ਸਿੰਘ ਰਾਮਗੜ੍ਹੀਆ ਹੋਣਾਂ ਲਹਿਰਾਇਆ ਸੀ। ਇਹ ਪੁਰਾਣੀਆਂ ਚੀਜ਼ਾਂ ਨੂੰ ਭੁੱਲ ਗਿਆ, ਇਹਨੂੰ ਭੁੱਲਣਾ ਨਹੀਂ ਚਾਹੀਦਾ। ਰਾਮਗੜ੍ਹੀਆ ਬਰਾਦਰੀ, ਸਵਰਨਕਾਰ ਬਰਾਦਰੀ ਜਿਹੜੀ ਆ, ਉਹ ਪੱਟੀ ਦੇ ਵਿੱਚ ਬਹੁਤ ਤਾਦਾਦ ਵਿੱਚ ਆ। ਸੋ ਮੈਂ ਸਾਰੇ ਵੀਰਾਂ ਨੂੰ ਇਹ ਖਾਸ ਕਰਕੇ ਬੇਨਤੀ ਕਰਨਾ ਚਾਹੁੰਦਾ ਆ ਵੀ ਐਤਕੀ ਇਹਨਾਂ ਨੂੰ ਇਹ ਦੱਸ ਦਿਓ ਵੀ ਇਹ ਸਾਡੀਆਂ ਵੋਟਾਂ ਨਾਲ ਹੀ ਜਿੱਤਦੇ ਸੀ ਤੇ ਅਸੀਂ ਇਹਨਾਂ ਨੂੰ ਹਰਾ ਕੇ ਵਿਖਾਈਏ ਵੀ ਸਾਡੇ ਨਾਲ ਭੈੜੀ ਸ਼ਬਦਾਵਲੀ ਨਾਲ ਬੋਲਣ ਦਾ ਮਤਲਬ ਕੀ ਹੁੰਦਾ ਹੈ। ਤੇ ਮੈਂ ਮਾਨ ਸਾਹਿਬ ਨੂੰ ਵੀ ਇਹ ਫਿਰ ਬੇਨਤੀ ਕਰਦਾ ਹਾਂ ਕਿ ਆਪਣੇ ਮੰਤਰੀਆਂ ਦੇ ਮੂੰਹ ਦੇ ਉੱਤੇ ਥੋੜ੍ਹੀ ਜਿਹੀ ਲਗਾਮ ਪਾ ਕੇ ਰੱਖਣ। ਜੇ ਇਸ ਤਰ੍ਹਾਂ ਬੋਲਦੇ ਰਹੇ ਆ, 2 ਸਾਲ ਸਰਕਾਰ ਚੱਲੀ ਆ, ਮੇਰੇ ਹਿਸਾਬ ਨਾਲ ਹੋਰ 5-6 ਮਹੀਨੇ ਚੱਲੇਗੀ, ਜਿਹੜਾ ਕਿ ਇਹਨਾਂ ਦਾ ਜੇ ਬਾਈਕਾਟ ਸਾਰੇ ਲੋਕ ਹੁਣ ਤੋਂ ਹੀ ਕਰਨਾ ਸ਼ੁਰੂ ਹੋ ਗਏ ਆ ਤੇ ਬਾਈਕਾਟ ਕਰਨਗੇ।
ਮੈਂ ਡਾਕਟਰ ਲਖਵਿੰਦਰ ਸਿੰਘ, ਕੋਆਰਡੀਨੇਟਰ ਹਲਕਾ ਜੰਡਿਆਲਾ ਗੁਰੂ ਤੇ ਹਲਕਾ ਈਸਟ।
ਦੋਵਾਂ ਦੇ ਵਿੱਚ ਹੀ ਕੰਮ ਕਰਦਾ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਕੁਝ ਦਿਨ ਪਹਿਲਾਂ ਇਸੇ ਇੱਕ ਬਹੁਤ ਹੀ ਹੰਕਾਰੇ ਹੋਏ ਮੰਤਰੀ ਨੇ ਇੱਕ ਆਪਣੀ ਵੀਡੀਓ ਦੀ ਵਾਇਰਲ ਹੋਈ ਆ, ਜਿਹਦੇ ਵਿੱਚ ਬਹੁਤ ਮਾੜੀ ਭਾਸ਼ਾ ਦਾ ਇਹ ਪ੍ਰਯੋਗ ਕਰ ਰਿਹਾ। ਅੱਜ ਤੱਕ ਇਤਿਹਾਸ ਦੇ ਵਿੱਚ ਕਦੀ ਕੋਈ ਇਹੋ ਜਿਹਾ ਮੰਤਰੀ ਜਾਂ ਐਮਐਲਏ ਨਹੀਂ ਸੀ ਵੇਖਿਆ ਕਿ ਜਿਹੜਾ ਸਟੇਜ ਤੇ ਜਾਂ ਕਿਸੇ ਰੈਲੀ ਦੇ ਵਿੱਚ ਇਹੋ ਜਿਹੇ ਸ਼ਬਦ ਬੋਲਦਾ ਵਾ ਜਾਂ ਕਿਸੇ ਜਾਤ ਦੇ ਖਿਲਾਫ ਉਹ ਬੋਲਿਆ ਹੋਵੇ। ਅਸੀਂ ਹੁਣ ਜੋ ਸਾਡਾ ਮਿਸ਼ਨ ਆ, ਅਸੀਂ ਇਹਨੂੰ ਦੱਸ ਦੇਵਾਂਗੇ ਕਿ ਰਾਮਗੜੀਆ ਬਰਾਦਰੀ ਤੇ ਸਵਰਨਕਾਰ ਬਰਾਦਰੀ ਕੀ ਹੁੰਦੀ ਆ। ਇਹਦਾ ਕਦੀ ਵਾਹ ਹੀ ਨਹੀਂ ਪਿਆ। ਇਹ ਕਹਿੰਦਾ ਗੁੱਲੀ ਘੜ, ਹਾਂ ਮੰਨਦੇ ਆ। ਇਹਨੂੰ ਇਹ ਪਤਾ ਹੋਣਾ ਚਾਹੀਦਾ ਵੀ ਜਦੋਂ ਪਿੰਡਾਂ 'ਚ ਤੁਹਾਡੇ ਨਿੱਕੇ ਨਿੱਕੇ ਜਵਾਕ ਖੇਡਦੇ ਹੁੰਦੇ ਸੀ ਤੇ ਸਾਡੇ ਰਾਮਗੜੀਆ ਭਰਾ ਜਿਹੜੇ ਉੱਥੇ ਤਰਖਾਨ ਸਿੰਘਾਂ ਦਾ ਕੰਮ ਕਰਦੇ ਸੀ, ਉਹਨਾਂ ਨੂੰ ਗੁੱਲੀਆਂ ਕੱਢ ਕੇ ਦਿੰਦੇ ਖੇਡਣ ਵਾਸਤੇ। ਔਰ ਇੱਕ ਗੱਲ ਇਹਨੂੰ ਮੈਂ ਕਹਿ ਰਿਹਾ ਵੀ ਤੇਰੀ ਧੌਣ ਦੇ ਵਿੱਚੋਂ ਕਿੱਲਾ ਕੱਢ ਕੇ ਇਹੋ ਰਾਮਗੜੀਆ ਬਰਾਦਰੀ ਇਹੋ ਜਿਹਾ ਫਾਨਾ ਠੋਕੂਗੀ, ਤੈਨੂੰ ਪਤਾ ਲੱਗ ਜੂਗਾ ਵੀ ਫਾਨਾ ਕੀ ਹੁੰਦਾ। ਰਹੀ ਦੂਜੀ ਗੱਲ, ਤੈਨੂੰ ਇਹਨਾਂ ਦੇ ਇਤਿਹਾਸ ਦਾ ਪਤਾ ਹੀ ਨਹੀਂ। ਸਰਦਾਰ ਜੱਸਾ ਸਿੰਘ ਰਾਮਗੜੀਆ ਨੇ ਦਿੱਲੀ ਨਾਲ ਇੱਟ ਨਾਲ ਇੱਟ ਖੜਕਾਈ ਸੀ ਔਰ ਸਵਰਨਕਾਰ ਬਰਾਦਰੀ ਦੇ ਵਿੱਚ ਇਹੋ ਜਿਹੇ ਯੋਧੇ ਹੋਏ ਆ ਜਿਹੜੇ ਇਤਿਹਾਸ ਤੂੰ ਪੜ੍ਹਿਆ ਹੀ ਨਹੀਂ, ਤੈਨੂੰ ਪਤਾ ਹੀ ਨਹੀਂ, ਤੂੰ ਇੱਕ ਬੇਵਕੂਫ ਮੰਤਰੀ ਆ। ਔਰ ਜੋ ਤੂੰ ਐਕਸਐਲ ਐਮਐਲਏ ਸਰਦਾਰ ਗਿੱਲ ਸਾਹਿਬ ਦੇ ਬਾਰੇ ਬੋਲਿਆ ਸੀਗਾ, ਉਹ ਤੇਰੇ ਬਹੁਤ ਨਿੰਦਣਯੋਗ ਗੱਲ ਆ। ਕਿਸੇ ਦੇ ਪਰਿਵਾਰ ਦੇ ਨਾਲ ਇਹੋ ਜਿਹੀ ਗੱਲ ਨਹੀਂ ਕਰੀਦੀ। ਸੋ ਅਸੀਂ ਇਹਦਾ ਪੂਰਨ ਤੌਰ ਤੇ ਬਾਈਕਾਟ ਕਰਦੇ ਹਾਂ ਔਰ ਜੰਡਿਆਲਾ ਹਲਕਾ ਔਰ ਖਡੂਰ ਸਾਹਿਬ ਹਲਕੇ ਦੇ ਮੈਂ ਆਪਣੇ ਬੀਸੀ ਕੈਟਾਗਰੀ ਦੇ ਵੀਰਾਂ ਨੂੰ ਇਹ ਅਪੀਲ ਕਰਦਾ ਕਿ ਤਕੜੇ ਹੋ ਕੇ ਇਹਦੀ ਵਿਰੋਧਤਾ ਕਰੋ, ਬਿਲਕੁਲ ਇਹਨੂੰ ਵੋਟਾਂ ਨਾ ਪਾਓ, ਇਹਦਾ ਬਾਈਕਾਟ ਕਰੋ, ਇਹਨੂੰ ਪਿੰਡਾਂ 'ਚ ਨਾ ਵੜਨ ਦਿਓ। ਔਰ ਤੈਨੂੰ ਇੱਕ ਚੈਲੰਜ ਕਰਕੇ ਕਹਿਣ ਲੱਗੇ ਆ ਕਿ ਤੈਨੂੰ ਜਿੱਤਣ ਨਹੀਂ ਦੇਵਾਂਗੇ। ਇਹ ਬਰਾਦਰੀ ਜਿਹੜੀ ਆ ਇਕੱਠੀਆਂ ਹੋ ਗਈਆਂ ਵਾ, ਥਾਂ ਥਾਂ ਤੇਰਾ ਵਿਰੋਧ ਕਰਾਂਗੇ, ਤੇਰੇ ਪੁਤਲੇ ਫੂਕਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਅੰਮ੍ਰਿਤਪਾਲ ਰਾਮਗੜੀਆ ਬਰਾਦਰੀਆਂ ਸੰਬੰਧ ਰੱਖਦਾ। ਅਸੀਂ ਪਰਸੋਂ ਵੀ ਪ੍ਰੈਸ ਕਾਨਫਰੰਸ ਕੀਤੀ ਸੀ। ਅੱਜ ਮੇਰੇ ਸਾਥੀ ਸਵਰਨਕਾਰ ਸੰਘ ਦੇ ਸਾਰੇ ਅੰਮ੍ਰਿਤਸਰ ਦੇ ਅਸੀਂ ਅੱਜ ਇਕੱਠੇ ਹੋਏ ਹਾਂ ਤਾਂ ਪੁਤਲਾ ਫੂਕਿਆ ਲਾਲਜੀਤ ਭੁੱਲਰ ਦਾ, ਕਿਉਂਕਿ ਅੱਜ ਤੱਕ ਸੀਐਮ ਭਗਵੰਤ ਮਾਨ ਨੇ ਤੇ ਕੋਈ ਕਾਰਵਾਈ ਨਹੀਂ ਕੀਤੀ। ਇਸ ਨੂੰ ਇਹਦੀ ਟਿਕਟ ਵਾਪਸ ਲਈ ਜਾਵੇ, ਨਹੀਂ ਤੇ ਅਸੀਂ ਸਾਰੇ ਪੰਜਾਬ ਦੇ ਵਿੱਚ ਗਲੀ ਗਲੀ ਜਾ ਕੇ ਇਹਦੇ ਬਰਖਲਾਫ ਅਸੀਂ ਪ੍ਰਦਰਸ਼ਨ ਕਰਾਂਗੇ, ਇਹਨੂੰ ਹਰਾਵਾਂਗੇ ਅਸੀਂ ਖਡੂਰ ਸਾਹਿਬ ਹਲਕੇ ਤੋਂ। ਮੇਰੇ ਸਾਥੀ ਡਾਕਟਰ ਸਾਹਿਬ, ਵਿਸ਼ਾਲ ਜੀ, ਲਵਲੀ, ਸਾਰੇ ਇਕੱਠੇ ਇਸੇ ਕਰਕੇ ਹੋਏ ਆ, ਸਾਰੇ ਈਸਟ ਹਲਕੇ ਦੇ। ਅਸੀਂ ਤਗੜੇ ਹੋ ਗਏ ਇਹਦੀ ਵਿਰੋਧਤਾ ਕਰੀਏ ਜਿੰਨਾ ਚਿਰ ਇਹਨੂੰ ਕੈਬਨਿਟ ਚੋਂ ਨਹੀਂ ਕੱਢਦੇ। ਖਾਸ ਕਰਕੇ ਕੈਪਟਨ ਆਪਣਾ ਸਪੀਕਰ ਸੰਧਵਾਂ ਜੀ, ਜੋ ਕਿ ਸਾਡੀ ਬਰਾਦਰੀਆਂ ਸੰਬੰਧ ਰੱਖਦੇ ਆ, ਜੀਵਨ ਜੋਤ ਖੱਟ ਸਾਡੀ ਬਰਾਦਰੀਆਂ ਸੰਬੰਧ ਰੱਖਦੀ ਆ, ਇਹਨਾਂ ਨੂੰ ਚਾਹੀਦਾ ਹਾਈ ਕਮਾਂਡ ਨੂੰ ਉੱਪਰ ਜਾ ਕੇ ਜਿਸ ਤਰ੍ਹਾਂ ਮਰਜ਼ੀ ਕਹਿਣ ਵੀ ਇਹਨੂੰ ਇਹਦੀ ਟਿਕਟ ਵਾਪਸ ਲਈ ਜਾਵੇ, ਫੇਰ ਸਾਡੀਆਂ ਬਰਾਦਰੀਆਂ ਸੰਤੁਸ਼ਟ ਹੁੰਦੀਆਂ। ਕਾਰਵਾਈ ਜੀ ਨਹੀਂ ਕੀਤੀ ਜਾਂਦੀ, ਇਹਨਾਂ ਦਾ ਦਬਾਅ ਆ ਦਾ ਕਾਰਨ ਹੰਕਾਰ ਹੈ। ਮੰਤਰੀ ਕੀ ਪਤਾ ਕਿੰਨਾ ਕੁ ਦਬਾਅ ਅੱਜ ਤਾਂ ਸਾਡੀਆਂ ਬਰਾਦਰੀਆਂ ਨੂੰ ਦਬਾਅ ਆ ਕਿ ਇੱਕ ਹੱਥ ਮਾਰ ਕੇ ਕਹਿੰਦਾ ਕੀ ਪਤਾ ਕੀ ਕਹਿੰਦਾ ਉਹਨਾਂ ਨੂੰ ਜਾ ਕੇ। ਨਹੀਂ ਕਰਨੀ ਚਾਹੀਦੀ ਕਾਰਵਾਈ, ਨਾ ਕਰਨਗੇ ਤਾਂ ਅਸੀਂ ਕਾਲੀ ਲੱਛਣਾਂ ਪੂਰਾ ਮੁਖਾਲਫਤ ਕਰਾਂਗੇ ਇਹਦੀ।
ਅਗਲੀ ਫੇਰ ਇਹ ਖਡੂਰ ਸਾਹਿਬ ਗਲੀ ਗਲੀ ਜਾਵਾਂਗੇ, ਇਹਦੇ ਘਰ ਦੇ ਬਾਹਰ ਧਰਨਾ ਦੇਵਾਂਗੇ ਲਾਲਜੀਤ ਭੁੱਲਰ ਦੇ, ਤਾਂ ਘਰੋਂ ਨਹੀਂ ਬਾਹਰ ਨਿਕਲਣ ਦੇਵਾਂਗੇ, ਕੰਪੇਨ ਨਹੀਂ ਕਰਨ ਦੇਣੀ। ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਰਿੰਦਰ ਸਿੰਘ ਵਿਸ਼ਾਲ, ਮੈਂਬਰ ਜੱਸਾ ਸਿੰਘ ਰਾਮਗੜ੍ਹੀਆ ਬਰਾਦਰੀ ਨਾਲ ਸੰਬੰਧ ਰੱਖਦਾ ਜੀ ਔਰ ਪੂਰਬੀ ਹਲਕੇ ਦੇ ਵਿੱਚ ਮੈਂ ਕੰਮ ਕਰਦਾ ਜੀ। ਦੇਖੋ, ਜੋ ਪਿਛਲੇ ਦਿਨੀ ਇੱਕ ਮੌਜੂਦਾ ਸਰਕਾਰ ਦਾ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ, ਜਿਸ ਨੇ ਸਾਡੀਆਂ ਬਰਾਦਰੀਆਂ ਦੇ ਖਿਲਾਫ ਭਦਵਾਲੀ ਸ਼ਬਦ।